ਸਰ, ਮੈਂ ਤੇ ਅਰਵਿੰਦ ਕੇਜਰੀਵਾਲ ਜੀ ਦੀ ਪਾਰਟੀ ਦਾ ਸਦੱਸਿਆ ਹਾਂ ਔਰ ਉਹਨਾਂ ਦੇ ਨਾਮ ਤੋਂ ਹੀ ਮੈਂ ਗੱਲ ਸ਼ੁਰੂ ਕਰਨ ਜਾ ਰਿਹਾ ਕਿ सूरज के सुप्रकाश को जाने विश्व तमाम, क्या सूरज भी कहीं कहता है कि सूरज है मेरा नाम? ਅਰਵਿੰਦ ਕੇਜਰੀਵਾਲ ਜੀ ਦੀ ਜਿਹੜਾ ਸੁਸ਼ਾਸਨ ਹੈ, ਉਹ ਦਿੱਲੀ ਦੇ ਵਿੱਚ ਵੀ ਸਰ ਚੜ੍ਹ ਕੇ ਬੋਲਿਆ ਔਰ ਹੁਣ ਉਹ ਪੰਜਾਬ ਦੇ ਵਿੱਚ ਵੀ ਸਰ ਚੜ੍ਹ ਕੇ ਬੋਲ ਰਿਹਾ। ਇਹ ਜਿਹੜੇ ਆਰੋਪ ਲਗਾਉਣ ਵਾਲੇ ਸਾਡੇ ਐਕਸ ਐਮਐਲਏ ਪਠਾਨਕੋਟ ਕਾਂਗਰਸ ਪਾਰਟੀ ਤੋਂ, ਜਾਂ ਅੱਜ ਕੋਈ ਭਾਰਤੀ ਜਨਤਾ ਪਾਰਟੀ ਦੇ ਨੁਮਾਇੰਦੇ ਵੀ ਕੁਝ ਆਰੋਪ ਲਗਾ ਰਹੇ ਸੀ, ਮੈਂ ਸੁਣ ਰਿਹਾ ਸੀ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਪਹਿਲਾਂ ਤੇ ਭਾਰਤੀ ਜਨਤਾ ਪਾਰਟੀ ਦੇ ਨੁਮਾਇੰਦਿਆਂ ਨੂੰ ਕਹਿਣਾ ਚਾਹੁੰਦਾ ਕਿ ਪਠਾਨਕੋਟ ਦੇ ਲੋਕਾਂ ਨੇ ਤੁਹਾਨੂੰ ਚੁਣਿਆ, ਤੁਹਾਨੂੰ ਵਿਧਾਇਕ ਦਿੱਤਾ, ਤੁਹਾਡਾ ਵਿਧਾਇਕ ਆਇਆ, ਤੇ ਫਿਰ ਤੁਸੀਂ 3.5 ਸਾਲਾਂ ਦੇ ਵਿੱਚ ਨਗਰ ਨਿਗਮ ਦਾ ਸੁਧਾਰ ਕਿਉਂ ਨਹੀਂ ਕਰ ਸਕੇ? ਤੁਸੀਂ ਪਠਾਨਕੋਟ ਦਾ ਸੁਧਾਰ ਕਿਉਂ ਨਹੀਂ ਕਰ ਸਕੇ? ਅੱਜ ਤੁਸੀਂ ਸਾਡੇ ਤੇ ਆਰੋਪ ਲਗਾਉਂਦੇ ਹੋ। ਅਰੇ, ਮੈਂ ਜਦੋਂ ਕੰਮ ਗਿਣਾਵਾਂਗਾ, ਤੁਹਾਡੇ ਕੋਲ ਜਵਾਬ ਵੀ ਨਹੀਂ ਦਿੱਤੇ ਜਾਣੇ। ਅਰਵਿੰਦ ਕੇਜਰੀਵਾਲ ਔਰ ਭਗਵੰਤ ਸਿੰਘ ਮਾਨ ਜੀ ਦੇ ਔਰ ਸਾਡੇ ਹਲਕਾ ਇੰਚਾਰਜ ਨੇ ਜੋ ਪਠਾਨਕੋਟ ਦੇ ਵਿੱਚ ਕੰਮ ਕੀਤੇ ਹੈ, ਜੇ ਮੈਂ ਗਿਣਾਵਾਂਗਾ, ਤੁਹਾਡੇ ਕੋਲ ਜਵਾਬ ਵੀ ਨਹੀਂ ਦਿੱਤੇ ਜਾਣੇ। ਔਰ ਐਕਸ ਐਮਐਲਏ ਸਾਹਿਬ, ਕਾਂਗਰਸ ਦੇ ਐਕਸ ਐਮਐਲਏ ਸਾਹਿਬ ਕਹਿੰਦੇ ਆ ਕਿ ਬਈ ਮੈਂ 100 ਕਰੋੜ ਰੁਪਈਆ ਸੀਵਰੇਜ ਔਰ ਪਾਣੀ ਤੇ ਖਰਚ ਕੀਤਾ ਹੈ। ਹਾਂਜੀ, ਮੈਂ ਉਹਨਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਹਾਂਜੀ, ਇਹ ਸਾਰੇ ਪਠਾਨਕੋਟ ਨੂੰ ਪਤਾ ਹੈ ਕਿ ਤੁਸੀਂ ਠੇਕੇਦਾਰੀ ਪ੍ਰਥਾ ਜਿਹੜੀ ਹੈ ਉਹ ਪਠਾਨਕੋਟ ਦੇ ਵਿੱਚ ਲਿਆਂਦੀ ਸੀ। ਉਹ ਠੇਕੇਦਾਰ ਵੀ ਤੁਸੀਂ ਬਾਹਰ ਦੇ ਚੂਜ਼ ਕੀਤੇ ਸੀ, ਜਿਹੜੇ ਵੱਡੇ ਵੱਡੇ ਠੇਕੇਦਾਰ। ਮਤਲਬ ਇਹ ਨਹੀਂ ਕਿ ਬਈ ਪਠਾਨਕੋਟ ਦੇ ਠੇਕੇਦਾਰਾਂ ਨੂੰ ਕੋਈ 10-10, 20-20 ਲੱਖ ਰੁਪਏ ਦੇ ਕੰਮ ਦੇ ਦਿੱਤੇ ਜਾਣ ਤੇ ਉਹਨਾਂ ਦਾ ਵੀ ਕੋਈ ਭਲਾ ਹੋਏ। ਤੁਸੀਂ ਬਾਹਰੋਂ ਹੀ ਬੰਦੇ ਚੂਜ਼ ਕੀਤੇ ਜਿਹੜੇ 100 ਕਰੋੜ ਦਾ ਠੇਕਾ ਲੈਂਦੇ, ਜਿਹੜੇ 50 ਕਰੋੜ ਦਾ ਠੇਕਾ ਲੈਂਦੇ, ਤੇ ਬਾਹਰੋਂ ਬਾਹਰ ਹੀ ਚੰਡੀਗੜ੍ਹ ਤੁਹਾਡੇ ਨਾਲ ਸੈਟਲਮੈਂਟ ਹੋ ਜਾਂਦੀ ਹੈ। ਇਹ ਪਠਾਨਕੋਟ ਦੀ ਜਨਤਾ ਭਲੀ ਭਾਂਤੀ ਜਾਣਦੀ ਹੈ। ਬਾਕੀ ਤੁਸੀਂ ਸਾਡੇ ਤੇ ਕਟਾਕਸ਼ ਕਰਦੇ ਹੋ ਕਿ ਆਮ ਆਦਮੀ ਪਾਰਟੀ ਨੇ ਕੀ ਕੀਤਾ। ਮੈਂ ਤੁਹਾਨੂੰ ਦੱਸਣਾ ਕਿ 90% ਲੋਕਾਂ ਦਾ ਜ਼ੀਰੋ ਬਿਜਲੀ ਬਿੱਲ ਹੈ। ਜੇ ਤੁਸੀਂ 50,000 ਵਿਅਕਤੀਆਂ ਦਾ ਵੀ, ਪਠਾਨਕੋਟ ਹਲਕੇ ਦੀ ਗੱਲ ਕਰਾਂ, ਜੇ ਤੁਸੀਂ 2000 ਰੁਪਏ ਮਹੀਨਾ ਵੀ ਮੰਨਦੇ ਹੋ ਤੇ 10 ਕਰੋੜ ਰੁਪਇਆ ਇੱਕ ਮਹੀਨੇ ਦਾ ਹੁੰਦਾ। ਤੇ ਇੱਕ ਸਾਲ ਦਾ ਕਿੰਨਾ ਹੋ ਗਿਆ ਜੀ? ਇੱਕ ਸਾਲ ਦਾ 100 ਕਰੋੜ ਰੁਪਇਆ ਹੋ ਗਿਆ। ਤੇ 3.5 ਸਾਲ ਦਾ ਕਿੰਨਾ ਹੋ ਗਿਆ? ਲਗਭਗ 500 ਕਰੋੜ ਰੁਪਇਆ ਸਿਰਫ ਬਿਜਲੀ ਦਾ ਹੀ ਮਾਫ ਕੀਤਾ ਹੈ। ਕਿੰਨੇ? ਅਰਵਿੰਦ ਕੇਜਰੀਵਾਲ ਨੇ। ਕਿੰਨੇ? ਭਗਵੰਤ ਮਾਨ ਨੇ। ਕਿੰਨੇ? ਹਲਕਾ ਇੰਚਾਰਜ ਨੇ, ਕਿਉਂਕਿ ਉਹ ਨੁਮਾਇੰਦੇ ਨੇ ਆਮ ਆਦਮੀ ਪਾਰਟੀ ਦੇ। ਫਿਰ ਦੂਸਰਾ, ਮੁਹੱਲਾ ਕਲੀਨਿਕ ਕਿੰਨੇ ਲਿਆਂਦੇ? ਅੱਜ ਤੁਸੀਂ ਮੁਹੱਲਾ ਕਲੀਨਿਕ ਦੇ ਉੱਪਰ ਕੁਐਸਚਨ ਮਾਰਕ ਕਰਦੇ ਹੋ। ਤੇ ਐਮਬੀਬੀਐਸ ਤੋਂ ਵਧੀਆ ਕੁਆਲੀਫਾਈਡ ਡਾਕਟਰ ਕਿਹੜਾ ਹੁੰਦਾ? ਹੋਰ ਤੁਸੀਂ ਕਿਹੜੇ ਡਾਕਟਰ ਦੀ ਡਿਮਾਂਡ ਕਰਦੇ ਹੋ? ਓਪੀਡੀ ਵਾਸਤੇ ਐਮਬੀਬੀਐਸ ਤੋਂ ਵਧੀਆ ਡਾਕਟਰ ਕਿਹੜਾ ਹੁੰਦਾ? ਤੇ ਐਮਬੀਬੀਐਸ ਕੁਆਲੀਫਾਈਡ ਡਾਕਟਰ ਜਿਹੜੇ ਆ, ਉਹ ਮੁਹੱਲਾ ਕਲੀਨਿਕ ਦੇ ਵਿੱਚ ਅਪਾਇੰਟ ਨੇ ਸਾਡੇ।
ਲੋਕਾਂ ਨੂੰ ਭ੍ਰਮਿਤ ਕਰਨ ਦੀ ਗੱਲਬਾਤ।
ਕੋਈ ਭ੍ਰਮਿਤ ਨਹੀਂ ਹੈ, ਲੋਕੀ ਪੜ੍ਹੇ ਲਿਖੇ ਨੇ। ਲੋਕਾਂ ਨੂੰ ਤੁਸੀਂ ਭ੍ਰਮਿਤ ਕੀਤਾ ਸੀ ਔਰ ਉਹਦਾ ਮੁਆਵਜ਼ਾ ਤੁਹਾਨੂੰ ਉਹਨਾਂ ਨੇ 2022 ਦੇ ਵਿੱਚ ਦੇ ਦਿੱਤਾ।
ਹਾਂ, ਅਸੀਂ 31-32 ਹਜ਼ਾਰ ਵੋਟ ਤੇ ਕੁਝ ਚੰਦ ਵੋਟਾਂ ਤੋਂ ਅਸੀਂ ਪਿੱਛੇ ਰਹਿ ਗਏ, ਕਿਉਂਕਿ ਕਈ ਤਰ੍ਹਾਂ ਦੀਆਂ ਸਾਡੀਆਂ ਉਸ ਸਮੇਂ ਅਚਾਨਕ ਵਿਭੂਤੀ ਜੀ, ਹੈ ਨਾ, ਕਾਂਗਰਸ ਪਾਰਟੀ ਤੋਂ ਆਏ ਔਰ ਅਚਾਨਕ ਇਹ ਸਾਰੀ ਵੇਵ ਚਲੀ। ਸੋ ਨਹੀਂ ਤੇ ਅਸੀਂ ਉਹ ਚੁਣਾਵ ਵੀ ਜਿੱਤ ਜਾਂਦੇ, ਪਰ ਤੁਸੀਂ ਟੈਨਸ਼ਨ ਨਾ ਲਓ, ਅਸੀਂ ਨਗਰ ਨਿਗਮ ਦਾ ਚੁਣਾਵ ਵੀ ਐਕਸ ਐਮਐਲਏ ਸਾਹਿਬ ਜਿੱਤ ਰਹੇ ਹਾਂ ਔਰ ਅਸੀਂ ਆਉਣ ਵਾਲਾ ਵਿਧਾਇਕ ਦਾ ਚੁਣਾਵ ਵੀ ਆਮ ਆਦਮੀ ਪਾਰਟੀ ਜਿਹੜੀ ਹੈ ਜਿੱਤੇਗੀ। ਮੁਹੱਲਾ ਕਲੀਨਿਕ ਲਿਆਂਦੇ ਆ, 1076 ਨੰਬਰ ਟੋਲ ਫ੍ਰੀ ਨੰਬਰ ਸ਼ੁਰੂ ਕੀਤਾ ਹੈ, ਜਿਹਦੇ ਵਿੱਚ 40 ਤਰ੍ਹਾਂ ਦੀਆਂ ਸੁਵਿਧਾਵਾਂ, ਤੁਸੀਂ ਕਾਲ ਕਰੋ, ਤੁਹਾਡੇ ਘਰ ਵਿਅਕਤੀ ਆ ਜਾਂਦਾ ਪੰਜਾਬ ਸਰਕਾਰ ਦਾ, ਆਮ ਆਦਮੀ ਪਾਰਟੀ ਦੀ ਸਰਕਾਰ ਦਾ, ਔਰ ਘਰ ਬੈਠੇ ਹੀ ਤੁਹਾਡੇ ਜਿਹੜੇ ਉਹ ਡਾਕੂਮੈਂਟ ਲਿੱਤੇ ਜਾਂਦੇ ਔਰ ਘਰ ਹੀ ਤੁਹਾਨੂੰ ਸਰਟੀਫਿਕੇਟ ਦੇ ਦਿੱਤਾ ਜਾਂਦਾ। ਕੀ ਕਾਂਗਰਸ ਪਾਰਟੀ ਨੇ ਇਹੋ ਜਿਹਾ ਕਦੀ ਸੋਚਿਆ? ਕੀ ਭਾਰਤੀ ਜਨਤਾ ਪਾਰਟੀ ਨੇ ਇਹੋ ਜਿਹਾ ਕਦੀ ਸੋਚਿਆ? ਫਿਰ ਉਸ ਤੋਂ ਬਾਅਦ 17 ਟੋਲ ਪਲਾਜ਼ੇ ਮਾਫ ਕੀਤੇ ਨੇ ਆਮ ਆਦਮੀ ਪਾਰਟੀ ਨੇ ਪੂਰੇ ਪੰਜਾਬ ਦੇ ਵਿੱਚ। ਉਹਦਾ ਪਠਾਨਕੋਟੀਆਂ ਦਾ ਫਾਇਦਾ ਨਹੀਂ ਹੋਇਆ ਉਹਦੇ ਵਿੱਚ? ਪੂਰੇ ਪੰਜਾਬ ਦਾ ਫਾਇਦਾ ਹੋਇਆ। ਫਿਰ ਸੜਕ ਸੁਰੱਖਿਆ ਫੋਰਸ ਕਿਹਨੇ ਬਣਾਈ? ਭਗਵੰਤ ਮਾਨ ਸਰਕਾਰ ਨੇ ਬਣਾਈ, ਆਮ ਆਦਮੀ ਪਾਰਟੀ ਸਰਕਾਰ ਨੇ ਬਣਾਈ। ਉਹਦਾ ਫਾਇਦਾ ਕਿਹਨੂੰ ਹੋ ਰਿਹਾ? ਪੰਜਾਬੀਆਂ ਨੂੰ ਹੋ ਰਿਹਾ। ਫਿਰ ਇਹ 10 ਲੱਖ ਦਾ ਜਿਹੜਾ ਇੰਸ਼ੋਰੈਂਸ ਹੈ, ਇਹ ਕਿਹਨੇ ਅਨਾਉਂਸ ਕੀਤਾ ਹੈ? ਭਗਵੰਤ ਮਾਨ ਜੀ ਨੇ ਅਨਾਉਂਸ ਕੀਤਾ। ਇਹ ਵਿਜ਼ਨ ਮਨੀਸ਼ ਸਿਸੋਦੀਆ ਜੀ ਦਾ, ਇਹ ਵਿਜ਼ਨ ਅਰਵਿੰਦ ਕੇਜਰੀਵਾਲ ਜੀ ਦਾ। ਯੁੱਧ ਨਸ਼ਿਆਂ ਵਿਰੁੱਧ, ਜੇ ਅੱਜ ਇਹ ਕੈਂਪੇਨ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ ਪੂਰੇ ਪੰਜਾਬ ਦੇ ਵਿੱਚ, ਉਹ ਲਗਭਗ 80% ਜਿਹੜਾ ਉਹ ਨਸ਼ਾ ਉਹ ਪੰਜਾਬ ਦੇ ਵਿੱਚ ਕੰਟਰੋਲ ਹੋ ਗਿਆ। ਜੇ ਮਜੀਠੀਏ ਨੂੰ ਹੱਥ ਪਾਇਆ ਤੇ ਕਿਹਨੇ ਪਾਇਆ? ਉਦੋਂ ਤੇ ਭਾਰਤੀ ਜਨਤਾ ਪਾਰਟੀ ਵਾਲੇ ਵੀ ਕਹਿੰਦੇ ਸੀ ਕਿ ਬਈ ਚਿੱਟੇ ਦਾ ਸਰਗਨਾ ਵਿਕਰਮਜੀਤ ਸਿੰਘ ਮਜੀਠੀਆ। ਉਦੋਂ ਤੇ ਕਾਂਗਰਸ ਵਾਲੇ ਵੀ ਇਹ ਕਹਿੰਦੇ ਸੀ ਕਿ ਚਿੱਟੇ ਦਾ ਸਰਗਨਾ ਵਿਕਰਮਜੀਤ ਸਿੰਘ ਮਜੀਠੀਆ, ਤੇ ਉਦੋਂ ਤੁਸੀਂ ਅੰਦਰ ਕਿਉਂ ਨਹੀਂ ਕੀਤਾ? 10 ਸਾਲ ਅਕਾਲੀ ਭਾਜਪਾ ਦੀ ਸਰਕਾਰ ਰਹੀ ਹੈ ਔਰ ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਰਹੀ ਹੈ 17 ਤੋਂ 22 ਤੱਕ, ਉਦੋਂ ਕਿਉਂ ਨਹੀਂ ਅੰਦਰ ਕੀਤਾ? ਇਹਦਾ ਮਤਲਬ ਮਿਲੀ ਭਗਤ ਸੀ ਤੁਹਾਡੀ। ਤੁਸੀਂ ਵੀ ਕਿਤੇ ਨਾ ਕਿਤੇ ਉਹਦੇ ਵਿੱਚ ਕਲੰਕਿਤ ਹੋ, ਤੁਸੀਂ ਵੀ ਉਹਦੇ ਵਿੱਚ ਪਾਰਟਿਸਿਪੇਟ ਕਰਦੇ ਰਹੇ ਹੋ, ਪੈਸੇ ਲੈਂਦੇ ਰਹੇ ਹੋ, ਇਸ ਕਰਕੇ ਤੁਸੀਂ ਉਹਦੇ ਵਿੱਚ ਉਹਨੂੰ ਅੰਦਰ ਨਹੀਂ ਕੀਤਾ। ਜੇ ਅੱਜ ਅੰਦਰ ਕੀਤਾ ਤੇ ਫਿਰ ਖੁੱਲ੍ਹ ਕੇ ਪ੍ਰਸ਼ੰਸਾ ਕਰੋ ਨਾ ਕੇਜਰੀਵਾਲ ਦੀ, ਖੁੱਲ੍ਹ ਕੇ ਪ੍ਰਸ਼ੰਸਾ ਕਰੋ ਨਾ ਭਗਵੰਤ ਮਾਨ ਦੀ, ਖੁੱਲ੍ਹ ਕੇ ਪ੍ਰਸ਼ੰਸਾ ਕਰੋ ਨਾ ਸਾਡੇ ਹਲਕਾ ਇੰਚਾਰਜ ਦੀ। ਕਿਉਂ ਨਹੀਂ ਕਰਦੇ? ਕਿਉਂਕਿ ਤੁਹਾਡੇ ਕੋਲ ਕੋਈ ਮੁੱਦਾ ਨਹੀਂ ਹੈ। ਅੱਜ ਤੁਸੀਂ ਲੋਕਾਂ ਨੂੰ ਭ੍ਰਮਿਤ ਕਰਨਾ ਚਾਹੁੰਦੇ ਹੋ, ਪਰ ਲੋਕੀ ਇਹ ਭ੍ਰਮ ਵਾਲੀ ਜਿਹੜੀ ਰਾਜਨੀਤੀ ਹੈ, ਇਸ ਤੋਂ ਉੱਪਰ ਉੱਠ ਗਏ ਨੇ, ਕਿਉਂਕਿ ਬੜੀ ਅੱਛੀ ਗਵਰਨੈਂਸ ਆਮ ਆਦਮੀ ਪਾਰਟੀ ਦੇ ਰਹੀ ਹੈ। ਐਜੂਕੇਸ਼ਨ ਦਾ ਸੁਧਾਰ ਕਿਹਨੇ ਕੀਤਾ? ਅੱਜ ਸਿੱਖਿਆ ਕ੍ਰਾਂਤੀ ਜਿਹੜੀ ਆ ਪੂਰੇ ਪੰਜਾਬ ਦੇ ਵਿੱਚ ਚੱਲ ਰਹੀ ਹੈ ਔਰ ਸਿਰ ਚੜ੍ਹ ਕੇ ਬੋਲ ਰਹੀ ਹੈ। ਇਹ ਤੇ ਹੁਣ ਭਾਰਤੀ ਜਨਤਾ ਪਾਰਟੀ ਦੇ ਨੇਤਾ ਵੀ ਕਹਿੰਦੇ, ਕਾਂਗਰਸ ਦੇ ਵੀ ਨੇਤਾ ਕਹਿੰਦੇ ਆ ਕਿ ਸਭ ਤੋਂ ਬੈਸਟ ਜਿਹੜਾ ਐਜੂਕੇਸ਼ਨ ਮਿਨਿਸਟਰ ਸੀਗਾ, ਉਹ ਦਿੱਲੀ ਦਾ ਮਨੀਸ਼ ਸਿਸੋਦੀਆ ਸੀਗਾ। ਔਰ ਇਹ ਸਿੱਖਿਆ ਕ੍ਰਾਂਤੀ ਦਾ ਜਨਮਦਾਤਾ ਕੌਣ ਹੈ? ਆਮ ਆਦਮੀ ਪਾਰਟੀ ਹੈ। ਜੇ ਅੱਜ ਸਿੱਖਿਆ ਦਾ ਸੁਧਾਰ ਹੋ ਰਿਹਾ, ਤੁਸੀਂ ਸਕੂਲਾਂ 'ਚ ਜਾਓ, ਅੱਜ ਪ੍ਰਾਈਵੇਟ ਸਕੂਲਾਂ ਤੋਂ ਬੱਚੇ ਕੱਢ ਕੇ ਲੋਕੀ ਗਵਰਨਮੈਂਟ ਸਕੂਲਾਂ ਦੇ ਵਿੱਚ ਦਾਖਲ ਕਰਾ ਰਹੇ ਨੇ। ਪੀਟੀਐਮਸ ਹੋ ਰਹੀਆਂ ਸਾਡੇ ਪੰਜਾਬ ਦੇ ਸਰਕਾਰੀ ਸਕੂਲਾਂ 'ਚ। ਅੱਜ ਤੋਂ ਪਹਿਲਾਂ ਕਾਂਗਰਸ ਦੇ ਰਾਜ 'ਚ ਇਸ ਤਰ੍ਹਾਂ ਹੋਇਆ? ਅੱਜ ਤੋਂ ਪਹਿਲਾਂ ਅਕਾਲੀ ਭਾਜਪਾ ਦੇ ਰਾਜ 'ਚ ਇਸ ਤਰ੍ਹਾਂ ਹੋਇਆ? ਫਿਰ ਬੇਅਦਬੀ ਤੇ ਕਿਹਨੇ ਕਾਨੂੰਨ ਲਿਆਂਦਾ? ਬੇਅਦਬੀ ਤੇ ਕਾਨੂੰਨ ਲਿਆਉਣ ਵਾਲੀ ਆਮ ਆਦਮੀ ਪਾਰਟੀ ਹੈ, ਸਰਦਾਰ ਭਗਵੰਤ ਸਿੰਘ ਮਾਨ ਹੈ, ਕੇਜਰੀਵਾਲ ਜੋ ਸਿਸੋਦੀਆ ਜੀ ਦਾ ਵਿਜ਼ਨ ਹੈ।
ਹੋਰ ਦੱਸੋ ਆਪਾਂ ਕੀ ਕਰੀਏ?
ਲੈਂਡ ਪੂਲਿੰਗ ਦੇ ਉੱਤੇ।
ਲੈਂਡ ਪੂਲਿੰਗ ਦੇ ਉੱਪਰ ਵੀ ਇਹ ਲੋਕਾਂ ਨੂੰ ਵਰਗਲਾ ਰਹੇ ਨੇ, ਕਿਉਂਕਿ ਇਹਨਾਂ ਕੋਲ ਕੋਈ ਮੁੱਦਾ ਨਹੀਂ ਹੈ। ਇਹਨਾਂ ਕੋਲ ਕੋਈ ਮੁੱਦਾ ਨਹੀਂ ਹੈ। ਵਿਭੂਤੀ ਜੀ ਤੇ ਚਿੱਕੜ ਸੁੱਟ ਦਿਓ, ਉਹ ਦੂਸਰੇ ਤੇ ਚਿੱਕੜ ਸੁੱਟ ਦਿਓ। ਅਰੇ ਤੁਸੀਂ ਕੀ ਕੀਤਾ? ਅੱਜ ਤੁਸੀਂ ਵੜਿੰਗ ਦੇ ਬਿਆਨ ਚੁੱਕ ਲਓ, ਬਾਜਵਾ ਸਾਹਿਬ ਦੇ ਬਿਆਨ ਚੁੱਕ ਲਓ, ਆਪਣੇ ਸਾਡੇ ਇੱਥੋਂ ਦੇ ਮਾਨਯੋਗ ਐਮਪੀ ਸਾਹਿਬ ਸੁਖਜਿੰਦਰ ਰੰਧਾਵਾ ਜੀ ਦੇ ਬਿਆਨ ਚੁੱਕ ਲਓ, ਚੰਨੀ ਜੀ ਦੇ ਚੁੱਕ ਲਓ, ਬੀਜੇਪੀ ਦੇ ਬਿੱਟੂ ਜੀ ਦੇ ਚੁੱਕ ਲਓ, ਉਹ ਕੀ ਸੁੱਟ ਦਿਓ, ਉਹ ਦੂਸਰੇ ਤੇ ਚਿੱਕੜ ਸੁੱਟ ਦਿਓ। ਅਰੇ ਤੁਸੀਂ ਕੀ ਕੀਤਾ? ਅੱਜ ਤੁਸੀਂ ਵੜਿੰਗ ਦੇ ਬਿਆਨ ਚੁੱਕ ਲਓ, ਬਾਜਵਾ ਸਾਹਿਬ ਦੇ ਬਿਆਨ ਚੁੱਕ ਲਓ, ਆਪਣੇ ਸਾਡੇ ਇੱਥੋਂ ਦੇ ਮਾਨਯੋਗ ਐਮਪੀ ਸਾਹਿਬ ਸੁਖਜਿੰਦਰ ਰੰਧਾਵਾ ਜੀ ਦੇ ਬਿਆਨ ਚੁੱਕ ਲਓ, ਚੰਨੀ ਜੀ ਦੇ ਚੁੱਕ ਲਓ, ਬੀਜੇਪੀ ਦੇ ਬਿੱਟੂ ਜੀ ਦੇ ਚੁੱਕ ਲਓ, ਉਹ ਕੀ ਕਹਿੰਦੇ ਆ? ਉਹ ਕਹਿੰਦੇ ਬਸ ਸਾਡੀ ਵਾਰੀ ਆਉਣ ਦਿਓ, ਇੱਕ ਵਾਰੀ ਇਹਨਾਂ ਨੂੰ ਠੋਕਾਂਗੇ। ਵਿਜ਼ਨ ਕੋਈ ਨਹੀਂ ਹੈ, ਪਾਲਿਸੀ ਕੋਈ ਨਹੀਂ ਹੈ, ਬਸ ਠੋਕਾਂਗੇ, ਸਾਨੂੰ ਇੱਕ ਵਾਰੀ ਤਾਕਤ ਚ ਆਉਣ ਦਿਓ, ਬਸ ਠੋਕਾਂਗੇ। ਅਰੇ ਭਾਈ, ਤੁਸੀਂ ਕਰਨਾ ਕੀ ਹੈ? ਪਠਾਨਕੋਟ ਦੇ ਸੁਧਾਰ ਵਾਸਤੇ ਤੁਸੀਂ ਕੀ ਕਰਨਾ ਹੈ? ਪੰਜਾਬ ਦੇ ਸੁਧਾਰ ਵਾਸਤੇ ਤੁਸੀਂ ਕੀ ਕਰਨਾ ਹੈ? ਤੁਹਾਡਾ ਕੀ ਵਿਜ਼ਨ ਹੈ? ਤੁਹਾਡੀ ਕੀ ਪਾਲਿਸੀ ਹੈ? ਉਹ ਲੋਕਾਂ ਨੂੰ ਦੱਸੋ। ਇਹ ਠੋਕਾ ਠਕਾਈ ਵਾਲੀ ਰਾਜਨੀਤੀ ਤੋਂ ਲੋਕੀ ਉੱਪਰ ਉੱਠ ਗਏ ਹੈ, ਪੜ੍ਹੇ ਲਿਖੇ ਲੋਕ ਨੇ ਪੰਜਾਬ ਦੇ, ਔਰ ਇਹ ਹੁਣ ਤੁਹਾਡੇ ਭ੍ਰਮਿਤ ਕੀਤਿਆਂ ਭ੍ਰਮਿਤ ਨਹੀਂ ਹੋਣੇ। ਤੁਹਾਡੇ ਹੋਟਲਸ ਦੇ ਕਾਰੋਬਾਰ, ਤੁਹਾਡੇ ਹੋਰ ਕਈ ਇਲੀਗਲ ਕਾਰੋਬਾਰ, ਕਰੋਨਾ ਪੀਰੀਅਡ ਦੇ ਵਿੱਚ ਤੁਹਾਡੇ ਬੈਸਟ ਵਰਕਿੰਗ ਪਠਾਨਕੋਟ ਦੀ ਜਨਤਾ ਨੇ ਦੇਖੀ ਹੈ। ਬੈਸਟ, ਸੁਪਰ ਬੈਸਟ ਵਰਕਿੰਗ ਤੁਹਾਡੀ ਕਰੋਨਾ ਪੀਰੀਅਡ ਦੇ ਵਿੱਚ। You are tested, you are tested. ਤੁਸੀਂ ਹੁਣ ਭ੍ਰਮਿਤ ਨਹੀਂ ਕਰ ਸਕਦੇ। ਚਸ਼ਮਾ ਲਗਾ ਕੇ, ਵੈਲ ਸੂਟ ਬੂਟ ਹੋ ਕੇ ਔਰ ਬੜਾ ਸੌਫਟ ਔਰ ਪੋਲਾਈਟ ਬੋਲ ਕੇ ਤੁਸੀਂ ਹੁਣ ਭ੍ਰਮਿਤ ਨਹੀਂ ਕਰ ਸਕਦੇ। ਤੁਹਾਡੀ ਕਾਰਜਸ਼ੈਲੀ, ਕਿਉਂਕਿ ਤੁਹਾਡੇ ਨਾਲ ਡੀਲ ਹੋ ਗਈ ਲੋਕਾਂ ਦੀ ਇੱਕ ਵਾਰੀ, ਤੁਹਾਨੂੰ ਲੋਕਾਂ ਨੇ ਟੈਸਟ ਕਰ ਲਿਆ, ਤੁਹਾਨੂੰ ਲੋਕਾਂ ਨੇ ਚੈੱਕ ਕਰ ਲਿਆ, ਔਰ ਤੁਸੀਂ ਉਹਨਾਂ ਨਾਲ ਕਿਹੋ ਜਿਹਾ ਵਿਵਹਾਰ ਕੀਤਾ ਲੋਕਾਂ ਨੂੰ ਪਤਾ ਹੈ। ਔਰ ਮੇਰੇ ਚਿੱਕੜ ਸੁੱਟਣ ਨਾਲ ਜਾਂ ਮੇਰੇ ਚਿੱਕੜ ਸੁੱਟਣ ਨਾਲ ਤੁਸੀਂ ਨਹੀਂ ਗੰਦੇ ਹੋਣਾ, ਜਾਂ ਤੁਹਾਡੇ ਚਿੱਕੜ ਸੁੱਟਣ ਨਾਲ ਆਮ ਆਦਮੀ ਪਾਰਟੀ ਦਾ ਸੂਰਜ ਦੀ ਜਿਹੜੀ ਲੌ ਹੈ, ਜਿਹੜੀ ਰੋਸ਼ਨੀ ਹੈ, ਉਹ ਘਟਣੀ ਨਹੀਂ। ਇਹ ਲੋਕਾਂ ਦੇ ਆਸ਼ੀਰਵਾਦ ਨੇ ਦੱਸਣਾ ਹੈ ਕਿ 27 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੁਬਾਰਾ ਬਣ ਰਹੀ ਹੈ। ਔਰ ਇਹ ਆਂਕੜਾ ਹੈ, ਤੁਸੀਂ ਇਹ ਆਂਕੜਾ ਹੈ ਪੂਰੇ ਪੰਜਾਬ ਦਾ, ਕਿਉਂਕਿ ਕੇਜਰੀਵਾਲ ਦੀ ਬੈਸਟ ਗਵਰਨੈਂਸ ਤੋਂ, ਭਗਵੰਤ ਮਾਨ ਸਰਕਾਰ ਦੀ ਓਨੈਸਟ ਵਰਕਿੰਗ ਤੋਂ ਪੰਜਾਬ ਦੀ ਜਨਤਾ ਜਿਹੜੀ ਖੁਸ਼ ਹੈ। ਔਰ ਪਠਾਨਕੋਟ ਦੀ ਸੀਟ, ਈਵਨ ਪੂਰੇ ਪੰਜਾਬ ਦੀਆਂ ਸੀਟਾਂ, 117 ਚੋਂ 117 ਸੀਟਾਂ ਆਮ ਆਦਮੀ ਪਾਰਟੀ ਜਿੱਤ ਕੇ ਐਤਕੀਂ ਸਵਰਨਿਮ ਇਤਿਹਾਸ ਜਿਹੜਾ ਉਹ ਪੰਜਾਬ ਦੇ ਵਿੱਚ ਰਚਣ ਜਾ ਰਹੀ ਹੈ। ਤੁਹਾਡੇ ਚਿੱਕੜ ਸੁੱਟਣ ਨਾਲ ਕੁਝ ਨਹੀਂ ਹੋਣਾ।
ਪਠਾਨਕੋਟ।
ਸਰ, ਇਹਦਾ ਤੇ ਸਾਰਿਆਂ ਨੂੰ ਪਤਾ ਹੈ ਵੀ ਮੇਅਰ ਦੀ ਕੁਰਸੀ ਦੇ ਉੱਪਰ ਪੰਨਾ ਲਾਲ ਭਾਟੀਆ ਜੀ ਆਸੀਨ ਨੇ। ਜਿਹੜਾ ਕੁਰਸੀ ਤੇ ਹੈ, ਜਿਹੜਾ ਗੱਡੀ ਨੂੰ ਡਰਾਈਵ ਕਰ ਰਿਹਾ, ਜੇ ਉਸ ਗੱਡੀ ਦਾ ਐਕਸੀਡੈਂਟ ਹੋ ਰਿਹਾ ਜਾਂ ਉਸ ਗੱਡੀ 'ਚ ਕੋਈ ਨੁਕਸ ਪੈ ਰਿਹਾ, ਤੇ ਉਹ ਜਿਹੜਾ ਡਰਾਈਵ ਕਰਨ ਵਾਲਾ ਉਹੀ ਤੇ ਦੋਸ਼ੀ ਹੈ। ਆਪਾਂ ਤੇ ਦੋਸ਼ੀ ਨਹੀਂ ਹੈ ਨਾ। ਆਪਾਂ ਤੇ ਸੱਤ ਕੌਂਸਲਰ ਆ ਆਮ ਆਦਮੀ ਪਾਰਟੀ ਦੇ, ਆਪਾਂ ਤੇ 30-30 ਹਜ਼ਾਰ ਵਾਲਾ ਵੀ ਮੁੱਦਾ ਚੁੱਕਿਆ ਸੀ। ਤੁਸੀਂ ਕਿਸਮਤ ਦੇ ਧਣੀ ਹੋ, ਤੁਸੀਂ ਬਚ ਗਏ ਹੋ। ਨਹੀਂ ਤੇ ਬਿਕਰਮਜੀਤ ਸਿੰਘ ਮਜੀਠੀਆ ਜੀ, ਉਹ ਕਿੱਥੇ ਗਏ ਆ ਜਿੱਥੇ ਅੰਮ੍ਰਿਤਪਾਲ ਜੀ ਗਏ ਨੇ? ਕਿੱਥੇ ਗਏ ਆ? ਡਿਬਰੂਗੜ੍ਹ। ਸ਼ਾਇਦ ਤੁਹਾਡੀ ਵੀ ਡਿਬਰੂਗੜ੍ਹ ਦੀ ਟਿਕਟ ਕਟੋ ਜਾਂਦੀ, ਤੁਸੀਂ ਬਚ ਗਏ ਹੋ। ਪਰ ਜਿਹੜੀ ਸੱਚਾਈ ਹੈ ਉਹ ਛੁਪ ਨਹੀਂ ਸਕਦੀ। ਭਗਵਾਨ ਕ੍ਰਿਸ਼ਨ ਨੇ ਕਿਹਾ, "कर्म अपने कर्ता को ढूंढ ही लेता है, चाहे वो पाताल में क्यों ना छिप जाए।" तो ਜ਼ਿਆਦਾ ਦੇਰ ਨਹੀਂ ਬਚਣਾ, ਤੁਹਾਡੇ ਕਰਮ ਹੀ ਤੁਹਾਡੇ ਅੱਗੇ ਆਣੇ ਔਰ ਤੁਸੀਂ ਉਹਨਾਂ ਨੂੰ ਫੇਸ ਕਰਨਾ ਔਰ ਤੁਹਾਨੂੰ ਉਹਦਾ ਜਿਹੜਾ ਖਮਿਆਜਾ ਉਹ ਭੁਗਤਣੇ ਪੈਣਾ, ਕਿਉਂਕਿ ਗਰੀਬਾਂ ਦੇ ਕੱਚੇ ਮਕਾਨਾਂ ਦੇ ਪੈਸੇ ਸੀ ਉਹ, ਤੁਹਾਡੇ ਕਾਉਂਸਲਰਸ ਦੇ ਪੈਸੇ ਨਹੀਂ ਸੀ ਜਿਹੜੇ ਤੁਸੀਂ ਸਿੱਧੇ ਸਿੱਧੇ ਆਪਣੇ ਕਾਉਂਸਲਰਸ ਦੇ ਖਾਤੇ ਦੇ ਵਿੱਚ ਪਾਤੇ। ਇਹ ਡਾਕੂਮੈਂਟਡ ਹੈ। ਪਰ ਇਹ ਹੈ ਕਿ ਚਲੋ ਹਾਂ, ਤੁਸੀਂ ਕੱਲ ਮੈਂ ਵੀ ਸੁਣਿਆ, ਕਿਉਂਕਿ ਤੁਸੀਂ ਉਹਨੂੰ ਬਿਲੀਵ ਕਰਦੇ ਹੋ, ਐਕਸ ਐਮਐਲਏ ਕਾਂਗਰਸ ਕਹਿ ਰਹੇ ਸੀ ਕਿ ਬਈ ਅਸੀਂ ਕਿਸਮਤ ਦੇ ਧਨੀ ਆ ਤੇ ਅਸੀਂ ਟੇਬਲ ਤੇ ਬੈਠੇ ਆ। ਹਾਂ, ਤੁਸੀਂ ਕਿਸਮਤ ਦੇ ਧਨੀ ਹੋ, I do believe, ਔਰ ਮੈਂ ਤੁਹਾਨੂੰ ਇਹ ਗੱਲ ਕਹਿਣਾ ਕਿ ਤੁਸੀਂ ਕਿਸਮਤ ਦੇ ਧਨੀ ਹੋ ਜਿਹੜੇ ਬਚ ਗਏ। ਪਰ ਯਕੀਨ ਜਾਣਿਓ, ਭਗਵਾਨ ਕ੍ਰਿਸ਼ਨ ਦਾ ਇਨਸਾਫ ਅੱਜ ਨਹੀਂ ਤੇ ਕੱਲ ਹੋਏਗਾ। ਇੱਥੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਪਠਾਨਕੋਟ ਦੇ ਵਿੱਚ ਹੋਏਗਾ। ਔਰ ਵੈਸੇ ਵੀ ਕਰੋਨਾ ਦੇ ਵਿੱਚ ਹੀ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਗਿਆ ਦਾ। ਤੁਹਾਡੀ ਡੀਲਿੰਗ ਨੂੰ ਪਠਾਨਕੋਟ ਦੀ ਜਨਤਾ ਭਲੀ ਭਾਂਤੀ ਜਾਣਦੀ ਹੈ, ਮੈਨੂੰ ਜ਼ਿਆਦਾ ਚਿੱਕੜ ਸੁੱਟਣ ਦੀ ਲੋੜ ਨਹੀਂ।
ਪਹਿਲੇ ਤੇ ਸਾਰੇ ਮੀਡੀਆ ਦਾ ਦਿਲੋਂ ਧੰਨਵਾਦ, ਤੁਸੀਂ ਆਏ ਹੋ ਛੋਟੇ ਜਿਹੇ ਸੱਦੇ ਤੇ। ਜਿਹੜਾ ਕੱਲ ਮੇਅਰ ਸਾਹਿਬ ਵੱਲੋਂ ਜਿਹੜੀ ਉਹਨਾਂ ਨੇ ਭਾਸ਼ਾ ਜਿਹੜੀ ਯੂਜ਼ ਕੀਤੀ ਹੈ, ਉਹ ਵੈਸੇ ਤੇ ਇੱਕ ਮੇਅਰ ਇੱਕ ਫਸਟ ਸਿਟੀਜ਼ਨ ਹੁੰਦਾ ਹੈ ਸ਼ਹਿਰ ਦਾ, ਔਰ ਜਿੱਦਾਂ ਦੀ ਉਹਨਾਂ ਨੇ ਭਾਸ਼ਾ ਯੂਜ਼ ਕੀਤੀ ਹੈ, ਉਹਨਾਂ ਨੂੰ ਇਸ ਲਈ ਮਾਫੀ ਮੰਗਣੀ ਚਾਹੀਦੀ ਹੈ। ਕਿਉਂਕਿ ਮੇਅਰ ਸਾਹਿਬ ਕਹਿ ਰਹੇ ਨੇ, ਦੇਖੋ ਜੀ, ਬਤੌਰ ਮੇਰੇ ਮਦਰ ਕੌਂਸਲਰ ਨੇ ਵਾਰਡ ਨੰਬਰ 7 ਦੇ ਵਿੱਚ, ਜਿਸ ਵਕਤ ਆਪਾਂ ਕਹਿੰਦੇ ਨਾ ਜਿਹੜੇ ਆਪਣੇ ਲੋਕਾਂ ਨੂੰ ਪਿਆਰ ਕਰੋ ਤੇ ਆਪਾਂ ਮਤਲਬ ਸਾਰੇ ਕੰਮ ਕਰ ਸਕਦੇ ਹਾਂ। ਤੁਸੀਂ ਕਦੀ ਵੀ ਵਾਰਡ ਨੰਬਰ 7 ਦੇ ਵਿੱਚ ਆਓਗੇ ਤੇ ਆਪਾਂ ਆਪਣੇ ਕਈ ਬਿਹਤਰ ਕੰਮ ਕਰ ਰਹੇ ਹਾਂ ਆਪਣੀ ਏਰੀਏ ਦੇ ਵਿੱਚ, ਜਿਹਦੇ ਵਿੱਚ ਸਵਿਮਿੰਗ ਪੂਲ ਚੌਂਕ ਬਣਿਆ, ਇੱਕ ਵਧੀਆ ਲਾਈਟ ਲੱਗ ਕੇ ਤਿਆਰ ਹੋਇਆ, ਕੰਕਰੀਟ ਰੋਡ ਬਣਿਆ, ਜਿਹੜੇ ਪਿੱਛੇ ਕਈ ਦਿਨਾਂ ਦੇ ਵਿੱਚ ਜੋ ਡਿਵੈਲਪਮੈਂਟ ਦੇ ਕੰਮ ਨੇ, ਕਮਿਊਨਿਟੀ ਹਾਲਸ ਬਣਿਆ, ਹੁਣ ਬਹੁਤ ਜਲਦ ਮੁਹੱਲਾ ਕਲੀਨਿਕ ਵੀ ਬਣਨ ਜਾ ਰਿਹਾ। ਇਹ ਸਾਰੀ ਪੰਜਾਬ ਸਰਕਾਰ ਦੀ ਦੇਣ ਹੈ ਜੀ। ਸਾਡੇ ਜਿਹੜੇ ਇੰਚਾਰਜ ਵਿਭੂਤੀ ਸ਼ਰਮਾ ਜੀ ਦੀ ਇੱਕ ਜਿਹੜੀ ਅੱਛੀ ਸੋਚ ਹੈ ਕਿ ਆਪਾਂ ਹਰ ਇੱਕ ਅੱਠ ਮੁਹੱਲਾ ਕਲੀਨਿਕ ਜੀ ਪੂਰੇ ਸ਼ਹਿਰ ਦੇ ਵਿੱਚ ਜਿਹੜੇ ਹੈਗੇ ਟੈਂਡਰ ਲੱਗ ਗਏ ਨੇ, ਉਹ ਬਣਨ ਲੱਗੇ। ਔਰ ਰਹੀ ਗੱਲ ਕਿ ਜਿੱਦਾਂ ਮੇਅਰ ਸਾਹਿਬ ਇੱਕ ਚੀਜ਼ ਕਹਿ ਰਹੇ ਸੀ ਕਿ ਮਤਲਬ ਇਹ ਕਿਉਂਕਿ ਮੇਰੇ ਤੋਂ ਵੱਡੇ ਵੀ ਨੇ, ਬਟ ਜਿੱਦਾਂ ਦੀ ਗੱਲ ਉਹਨਾਂ ਨੇ ਕੀਤੀ ਕਿ ਵਿਭੂਤੀ ਸ਼ਰਮਾ ਜੀ ਲਈ ਕਿ ਇਹ ਸਟੱਫ ਦੇਖੋ ਕਾਉਂਸਲਰ ਦੇ ਨੇ, ਬਤੌਰ ਮੈਂ ਮੇਅਰ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਅਨਿਲ ਭਾਟੀਆ ਜੀ, ਤੁਸੀਂ ਆਦਰਨੀय ਮੇਅਰ ਵੀ ਹੋ ਸ਼ਹਿਰ ਦੇ ਔਰ ਤੁਸੀਂ ਵੀ ਇੱਕ ਕਾਉਂਸਲਰ ਹੋ। ਤੁਸੀਂ ਕਾਉਂਸਲਰ ਸੀ ਤਦ ਹੀ ਤੁਸੀਂ ਮੇਅਰ ਬਣੇ। ਸੋ ਮਤਲਬ ਇਹ ਗੱਲ ਕਹਿਣੀ, ਕਿਉਂਕਿ ਦੇਖੋ ਜਿਹੜੇ ਹਲਕਾ ਇੰਚਾਰਜ ਜਿਹੜਾ ਹੁੰਦਾ ਹੈ, ਉਹ ਜਨਨਾਇਕ ਹੁੰਦਾ, ਆਪਣੇ ਲੋਕਾਂ ਦੇ ਉਹਨਾਂ ਨੇ ਕੰਮ ਕਰਨੇ ਨੇ। ਅਗਰ ਉਹ ਫੀਲਡ 'ਚ ਉਤਰੇਗਾ ਨਹੀਂ, ਦੇਖੋ ਜੋ ਮੇਅਰ ਸਾਹਿਬ ਦੇ ਪਿਛਲੇ 5 ਸਾਲਾਂ, 4 ਸਾਲ, 4.5 ਸਾਲ ਦਾ ਟੈਨਿਓਰ ਹੋ ਗਿਆ, ਉਹ ਲੋਕਾਂ ਦੇ ਵਿੱਚ ਤੇ ਗਏ ਹੀ ਨਹੀਂ। ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਯਾਰ ਕਿੱਥੇ ਪਾਣੀ ਗੰਦਾ ਆ ਰਿਹਾ ਜਾਂ ਸੀਵਰ ਦੀ ਸਮੱਸਿਆ ਕਿੱਥੇ ਹੈ। ਤੁਸੀਂ ਮੇਰੇ ਤੋਂ ਜ਼ਿਆਦਾ ਜਾਣਦੇ ਹੋ, ਕਿਉਂਕਿ ਉਹ ਜ਼ਿਆਦਾ ਟਾਈਮ ਆਪਣਾ ਜਿਹੜਾ ਹੈਗਾ ਜਾਂ ਤੇ ਆਫਿਸ ਦੇ ਵਿੱਚ ਗੁਜ਼ਾਰਦੇ ਨੇ ਜਾਂ ਫਿਰ ਵਿਜ ਸਾਹਿਬ ਦੇ ਰੈਜ਼ੀਡੈਂਸ ਹੁੰਦੇ ਨੇ। ਬਟ ਕੰਸਰਨ ਹੈ ਕਿ ਜਿਹੜਾ ਸ਼ਹਿਰ ਦਾ ਉਹਨਾਂ ਨੂੰ ਜਿਹਨੂੰ ਪੀੜਾ ਹੋਏਗੀ, ਇੰਪਰੂਵਮੈਂਟਸ ਦੇ ਉਹ ਚੇਅਰਮੈਨ ਨੇ, ਬਟ ਫਿਰ ਵੀ ਪਾਰਟੀ ਵੱਲੋਂ ਜੋ ਡਿਊਟੀਆਂ ਲੱਗਦੀਆਂ, ਉਹ ਆਪਣੇ ਲੋਕਾਂ ਦੇ ਵਿੱਚ ਵਿਚਰਦੇ ਨੇ। ਇਸ ਕਰਕੇ ਉਹ ਸੀਵਰ 'ਚ ਵੀ ਜਾਣਗੇ, ਵਾਟਰ ਸਪਲਾਈ ਦੀ ਵੀ ਸਮੱਸਿਆ ਲੋਕਾਂ ਦੀ ਸੁਣਨਗੇ। ਤੇ ਮੈਨੂੰ ਲੱਗਦਾ ਹੈ ਬਹੁਤ ਗੰਦੀ ਰਾਜਨੀਤੀ ਵੱਲ ਜਾ ਰਹੇ ਨੇ ਕਿ ਉਹਨਾਂ ਨੂੰ ਇਹ ਵਰਡਸ ਜਿਹੜੀ ਹੈ ਮਾਫੀ ਮੰਗਣੀ ਚਾਹੀਦੀ ਹੈ ਕਿ ਆਪਾਂ ਇੱਕ ਮੇਅਰ ਕੋ ਸ਼ੋਭਾ ਨਹੀਂ ਦਿੰਦਾ ਜੀ। ਬਾਕੀ ਜਿਹੜਾ ਇੱਕ ਪੁਆਇੰਟ ਸਰ ਹੋਰ ਉਹਨਾਂ ਨੇ ਕਿਹਾ ਕਿ ਵਿਭੂਤੀ ਜੀ ਨੇ ਜੇ ਕੀ ਹੈ ਕਿ ਦਲ ਬਦਲ ਕਰਕੇ ਉਹਨਾਂ ਨੇ ਚੁਣਾਵ ਕੀਤਾ ਔਰ ਵਿਭੂਤੀ ਜੀ ਨੂੰ ਇੰਪਰੂਵਮੈਂਟਸ ਦਾ ਚੇਅਰਮੈਨ ਜਿਹੜਾ ਹੈ ਅਮਿਤ ਵਿਜ ਜੀ ਨੇ ਬਣਾਇਆ ਸੀ। ਤੇ ਤੁਹਾਡੀ ਜਾਣਕਾਰੀ ਲਈ, ਲੋਕ ਤਾਂ ਜਾਣਦੇ ਹੀ ਨੇ, ਬਟ ਉਹਨਾਂ ਨੂੰ ਇਹਦਾ ਰਿਵਰਟ ਇਹ ਹੈ ਕਿ ਵਿਭੂਤੀ ਸ਼ਰਮਾ ਜੀ ਜਿਹੜੇ ਹੈਗੇ ਉਹਨਾਂ 30-35 ਸਾਲ ਦਾ ਕੈਰੀਅਰ, ਉਹ ਸੱਤ ਵਾਰ ਲਗਾਤਾਰ ਕਾਉਂਸਲਰ ਬਣੇ। ਜਿਸ ਵਿੱਚ 2017 ਦੇ ਵਿੱਚ ਤੁਸੀਂ ਪ੍ਰੈਸ ਵਾਲੇ ਸਾਰੇ ਮਿੱਤਰ ਜਾਣਦੇ ਨੇ, ਜਿਸ ਵਕਤ ਅਨਿਲ ਵਿਜ ਜੀ ਜਿਹੜੇ ਜ਼ਿਲ੍ਹਾ ਅਧਿਅਕਸ਼ ਸੀ, ਮਤਲਬ ਉਹਨਾਂ ਦੀ ਉਸ ਵਕਤ ਤੋਂ 2017 ਵਿੱਚ ਵਿਭੂਤੀ ਸ਼ਰਮਾ ਜੀ ਵੀ ਜਿਹੜੇ ਕਾਂਗਰਸ ਦੇ ਕੈਂਡੀਡੇਟ ਦੇ ਵਿੱਚ ਦੂਜੇ ਨੰਬਰ ਤੇ ਸੀ। ਉਦੋਂ ਜਿਹੜੀ ਪ੍ਰਭਾਰੀ ਸੀ ਆਸ਼ਾ ਕੁਮਾਰੀ ਜੀ, ਉਦੋਂ ਉਹਨਾਂ ਨਾਲ ਗੱਲਬਾਤ ਹੋਈ ਸੀ। ਉਹਨਾਂ ਨੇ ਕਿਹਾ ਸੀ ਕਿ ਯਾਰ ਜਿਹੜੇ ਸੀਨੀਅਰ ਲੀਡਰ ਨੇ, ਉਸ ਵਕਤ ਉਹਨਾਂ ਨੇ ਵਿਡਰੋਲ ਕੀਤਾ ਕਿਉਂਕਿ ਉਸ ਵਕਤ ਕਾਂਗਰਸ ਜਿਹੜੀ ਹੈਗੀ ਹੈ ਇਲੈਕਸ਼ਨ ਆ ਗਿਆ ਸੀ ਔਰ ਉਸ ਤਹਿਤ ਉਹਨਾਂ ਨੂੰ ਜਿਹੜਾ ਹੈਗਾ ਇੰਪਰੂਵਮੈਂਟ ਦਾ ਚੇਅਰਮੈਨ ਬਣਾਇਆ ਗਿਆ। ਔਰ ਪੰਨਾ ਲਾਲ ਭਾਟੀਆ ਜੀ ਉਦੋਂ ਵੀ ਨਾਰਾਜ਼ ਹੋਏ ਸੀ ਕਿਉਂਕਿ ਉਸ ਵਕਤ ਜਿਹੜਾ ਇੰਪਰੂਵਮੈਂਟਸ ਦੇ ਆਡੀਟੋਰੀਅਮ ਦੇ ਵਿੱਚ ਜਿਹੜਾ ਵਿਭੂਤੀ ਜੀ ਦਾ ਉਹ ਹੋਇਆ ਸੀ, ਉਹ ਜਿਹੜਾ ਸਮਾਰੋਹ ਹੋਇਆ ਸੀ, ਉਹਦੇ ਵਿੱਚ ਹੀ ਉਹ ਸ਼ਾਮਿਲ ਹੋਏ ਸੀ। ਤੇ ਇਹ ਸਿਰਫ ਇੱਕ ਜਿਹੜੀਆਂ ਆਪਣੀਆਂ ਕਾਲਪਨਿਕ ਜਿਹੜੀਆਂ ਹੈਗੀਆਂ ਗੱਲਾਂ ਕਰਦੇ ਨੇ। ਔਰ ਭਾਟੀਆ ਸਾਹਿਬ ਤੇ ਖੁਦ ਕਹਿੰਦੇ ਨਾ ਕਿ ਘਰ ਕਾ ਭੇਤੀ ਲੰਕਾ ਢਾਏ। ਭਾਟੀਆ ਸਾਹਿਬ ਤੇ ਖੁਦ ਬਲਵਾਨ ਮਨਹਾਸ ਜੀ ਦੇ ਖਿਲਾਫ ਆਜ਼ਾਦ ਜਿਹੜੇ ਉਹ ਕੈਂਡੀਡੇਟ ਲੜੇ ਨੇ। ਰਮਨ ਭੱਲਾ ਜੀ ਜਿਸ ਵਕਤ ਹੈ ਨਾ, ਮਤਲਬ ਬਲਵਾਨ ਮਨਹਾਸ ਦੇ ਖਿਲਾਫ ਜਿਹੜੇ ਕੌਂਸਲਰ ਦਾ ਇਲੈਕਸ਼ਨ ਹੋਇਆ ਸੀ, ਉਦੋਂ ਕਾਂਗਰਸ ਨੇ ਟਿਕਟ ਮਨਹਾਸ ਜੀ ਨੂੰ ਦਿੱਤੀ ਔਰ ਉਹ ਇੰਡੀਪੈਂਡੈਂਟ ਲੜ ਪਏ। ਫਿਰ ਜਿਸ ਵਕਤ ਰਮਨ ਭੱਲਾ ਜੀ ਨੂੰ ਜਿਹੜੀ ਹੈਗੀ ਹੈ ਟਿਕਟ ਮਿਲ ਗਈ ਕਾਂਗਰਸ ਦੀ, ਤੇ ਉਹ ਅਸ਼ੋਕ ਸ਼ਰਮਾ ਜੀ ਦੇ ਆਟੋ 'ਚ ਬਹਿ ਗਏ। ਸੋ ਉਹਨਾਂ ਦੀ ਆਪਣੀ ਕਾਬਲੀਅਤ ਕੀ ਹੈ? ਮੈਂ ਤੇ ਇਹ ਹੈਰਾਨ ਹੈਗਾ ਕਿ ਉਹ ਆਪਣੀ ਜਿਹੜੀ ਪਾਰਟੀ, ਮੈਂ ਕਹਿੰਦਾ ਵਿਜ ਸਾਹਿਬ, ਤੁਸੀਂ ਐਗਜ਼ੈਕਟਲੀ ਮੈਨੂੰ ਲੱਗਦਾ ਕਿ ਸ਼ਾਇਦ ਜਿਹੜਾ ਤੁਹਾਡਾ ਜਿਹੜਾ ਹੈਗਾ, ਜਿਹੜੀ ਨੈਗੇਟਿਵਿਟੀ ਹੈ, ਸਭ ਤੋਂ ਵੱਡਾ ਜਿਹੜਾ ਰੋਲ ਹੈ ਸ਼ਹਿਰ ਦੇ ਵਿੱਚ ਉਹ ਅਦਾ ਕਰ ਰਹੇ ਹੈ, ਉਹ ਪੰਨਾ ਲਾਲ ਭਾਟੀਆ ਜੀ ਹੈ। ਤੇ ਆਪਾਂ ਧੰਨਵਾਦ ਵੀ ਕਰਦੇ ਹਾਂ, ਇਹੋ ਜਿਹਾ ਮੇਅਰ ਹੋਣਾ ਚਾਹੀਦਾ, ਤਦ ਹੀ ਸਾਡੀ ਪਾਰਟੀ ਸੱਤਾ ਜਿਹੜੀ ਹੈਗੀ ਆਏਗੀ ਦੁਬਾਰਾ ਤੋਂ। ਕਾਰਪੋਰੇਸ਼ਨ 'ਚ ਜਿਹੜਾ ਮੇਅਰ ਹੈ, ਉਹ ਅਗਰ ਕਾਬਿਲ ਤਰ੍ਹਾਂ ਕੰਮ ਨਾ ਕਰੇ ਤੇ ਸਾਨੂੰ ਤਾਂ ਕੰਮ ਕਰਨਾ ਪੈਣਾ ਸਰ। ਜੈ ਹਿੰਦ, ਜੈ ਭਾਰਤ।
ਮੈਂ ਤੇ ਇੱਕੋ ਹੀ ਗੱਲ ਕਹਿਣਾ ਚਾਹਾਂਗਾ ਮੇਅਰ ਸਾਹਿਬ ਨੂੰ। ਮੇਅਰ ਸਾਹਿਬ, ਤੁਹਾਡੀ ਸ਼ਹਿਰ ਵਾਸਤੇ ਜਿਹੜੀ ਦੇਣਦਾਰ ਹੈ, ਜਿਹੜੀ ਤੁਸੀਂ ਦੇਣ ਦਿੱਤੀ ਹੈ 4.5 ਸਾਲ ਦੇ ਵਿੱਚ, ਉਹ ਦੇਣ ਸਾਰੇ ਲੋਕਾਂ ਨੂੰ ਪਤਾ ਹੈ। ਬਾਕੀ ਮੈਂ ਸ਼ਹਿਰ ਦੀ ਗੱਲ ਵੀ ਕਰਾਂਗਾ ਤੇ ਮੈਂ ਆਪਣੇ ਵਾਰਡ ਦੀ ਵੀ ਗੱਲ ਕਰਾਂਗਾ। ਮੇਅਰ ਸਾਹਿਬ ਨੇ ਅੱਜ ਕੱਲ੍ਹ ਸਾਡੇ ਵਾਰਡ ਵੱਲ ਬੜਾ ਧਿਆਨ ਆ ਮੇਰੇ, ਕਿਉਂਕਿ ਮੈਂ ਬਹੁਤ ਚਾਹਤਾ ਨਾ ਹੁੰਦਾ, ਇਸ ਕਰਕੇ ਉਹ ਮੇਰੇ ਵਾਰਡ ਦੇ ਵਿੱਚ ਵਿਜ਼ਿਟ ਵੀ ਕਰਦੇ ਆ। ਬਾਕੀ ਦੂਜਾ ਵਾਰਡਾਂ 'ਚ ਨਹੀਂ ਵਿਜ਼ਿਟ ਕਰਦੇ। ਬਾਕੀ ਐਮਸੀ ਇਹਨਾਂ ਨੂੰ ਬੁਲਾਉਂਦੇ ਮਰ ਜਾਂਦੇ, ਲੋਕ ਬੁਲਾਉਂਦੇ ਮਰ ਜਾਂਦੇ ਕਿ ਆਓ ਸਾਡੇ ਵਾਰਡਾਂ 'ਚ ਦੇਖੋ। ਖਾਨਪੁਰ ਤੇ ਸਾਰਾ ਬਣਵਾ ਛੱਡੇਦਾ ਜੀ, ਤੁਸੀਂ ਉੱਥੇ ਕੀ ਕਰਨਾ? ਜਿਹੜੇ ਦੋ ਚਾਰ ਏਰੀਏ ਰਹਿ ਗਏ ਦੇ ਆ, ਉਹ ਆਪਾਂ ਬਣਵਾ ਲਾਂਗੇ ਸਰਕਾਰ, ਕਿਉਂਕਿ ਕੌਂਸਲਰ ਮੇਰੀ ਵਾਈਫ ਹੈਗੇ ਆ, ਆਪਾਂ ਕਰ ਲਾਂਗੇ। ਸਾਨੂੰ ਤੇ ਤੁਸੀਂ ਸਾਰੀ ਜ਼ਿੰਦਗੀ ਆਹੀ ਕਹਿੰਦੇ ਰਹੇ ਹੋ, ਤੂੰ ਇੱਕੋ ਵਾਰੀ ਕੌਂਸਲਰ ਬਣ ਕੇ ਸਾਰੇ ਕੰਮ ਕਰਵਾ ਦੇਣੇ ਆ। ਮੈਂ ਮੇਅਰ ਸਾਹਿਬ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਕਿ ਜਦੋਂ ਲੋਕ ਚੁਣ ਕੇ ਭੇਜਦੇ ਆ ਨਾ ਕਿਸੇ ਨੂੰ, ਉਹਨਾਂ ਨੂੰ ਅਗਲੀ ਵਾਰੀ ਦਾ ਮੌਕਾ ਨਹੀਂ ਦੇਣਾ ਚਾਹੀਦਾ। ਜਿਹੜੀ 5 ਸਾਲ ਦੀ ਤੁਹਾਨੂੰ ਸੇਵਾ ਦਾ ਮੌਕਾ ਮਿਲਿਆ, ਉਹਦੇ ਵਿੱਚ ਹੀ ਆਪਣਾ ਕੰਮ ਕਰਨਾ ਚਾਹੀਦਾ। ਜਿੱਦਾਂ ਤੁਹਾਨੂੰ ਇੱਕ ਕੌਂਸਲਰ ਤੋਂ ਸਾਰੀ ਲੜਾਈ ਪਵਾ ਕੇ ਵਿਜ ਸਾਹਿਬ ਨੇ ਤੁਹਾਨੂੰ ਇੱਕ ਮੇਅਰ ਦੀ ਪਦਵੀ ਦਿੱਤੀ, ਜਿਹਦੇ ਵਿੱਚ ਕਈ ਲੀਡਰ ਸਾਡੇ ਨਾਰਾਜ਼ ਹੋਏ, ਜਿਹੜੇ ਆਪਾਂ ਪੁਰਾਣੀ ਪਾਰਟੀ ਛੱਡ ਕੇ ਆਏ ਆ, ਜਿਹਦੇ ਵਿੱਚ ਤੁਸੀਂ ਮੈਨੂੰ ਵੀ ਠੋਕਿਆ, ਸਿਆਲ ਸਾਹਿਬ ਨੂੰ ਠੋਕਿਆ, ਬੜਾ ਕੁਝ ਕੀਤਾ ਤੁਸੀਂ ਸਾਰਿਆਂ ਪ੍ਰਤੀ। ਤੁਸੀਂ ਪਾਰਟੀ ਦੇ ਕਦੋਂ ਵਫਾਦਾਰ ਹੋ? ਤੁਸੀਂ ਐਮਐਲਏ ਆਪਣੇ ਦੇ ਕਦੋਂ ਵਫਾਦਾਰ ਹੋ? ਤੁਸੀਂ ਤੇ ਸ਼ਹਿਰ ਦੇ ਵਫਾਦਾਰ ਨਹੀਂ, ਤੁਸੀਂ ਤੇ ਆਪਣੇ ਵਾਰਡ ਦੇ ਵਫਾਦਾਰ ਨਹੀਂ, ਤੁਸੀਂ ਤੇ ਆਪਣੀ ਜਿਹੜੀ ਕੁਰਸੀ ਤੇ ਬਹਿੰਦੇ ਹੋ ਉਹਦੇ ਪ੍ਰਤੀ ਵਫਾਦਾਰ ਨਹੀਂ। ਤੁਸੀਂ ਤੇ ਸਹੁੰਆਂ ਚੁੱਕੀ ਜਾਂਦੇ ਹੋ ਝੂਠੀਆਂ ਤੇ ਕਮਿਸ਼ਨਾਂ ਖਾਈ ਜਾਂਦੇ ਹੋ ਬਹਿ ਕੇ ਉੱਥੇ, ਠੇਕੇਦਾਰਾਂ ਨੂੰ ਦਬਕੇ ਮਾਰਦੇ ਹੋ। ਪਿਛਲਾ ਤੁਸੀਂ ਡੀਲਿੰਗ ਕਮਰਾ ਜਿਹੜਾ ਰੱਖੇ ਦਾ ਸਾਰਿਆਂ ਵਾਸਤੇ, ਡੀਲ ਕਰਦੇ ਹੋ ਉੱਥੇ ਤੇ ਡੀਲ ਕਰਕੇ ਤੇ ਤੁਸੀਂ ਮੇਅਰਸ਼ਿਪ ਦੱਸਦੇ ਹੋ। ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਤੁਸੀਂ ਇੱਕ ਲਾਈਟਾਂ ਦੀ ਰਾਜਨੀਤੀ ਕੀਤੀ ਹੈ ਹੁਣ। ਮੈਂ ਕਹਿੰਦਾ ਕੀ ਕਹਿਣਾ ਤੁਹਾਡੇ ਤੇ, ਪੰਜ ਪੰਜ ਲਾਈਟਾਂ ਤੁਸੀਂ ਘਰੋਂ ਦੇਣ ਦੇ ਲੋਕਾਂ ਨੂੰ। ਮੇਰੇ ਕੋਲ ਫੋਟੋ ਆ ਤੁਹਾਡੇ ਘਰ ਦੀ, ਤੁਸੀਂ ਘਰ 'ਚ ਲਾਈਟਾਂ ਰੱਖ ਕੇ ਕਾਰਪੋਰੇਸ਼ਨ ਦੀ, ਤੁਸੀਂ ਨਾਲਿਆਂ ਦੇ ਉੱਤੇ, ਨਾਲਿਆਂ ਦੇ ਟੈਂਡਰ ਦੀ ਕੋਲ ਰੱਖੇ ਦੇ ਆ ਬੰਦੇ, ਤੁਹਾਡੇ ਫੋਨ ਤੇ ਬੰਦੇ ਆਉਂਦੇ ਆ, 2 ਘੰਟੇ ਕੰਮ ਕਰਦੇ ਆ, ਉਹਦੇ ਪੈਸੇ ਤੁਸੀਂ। ਫਿਰ ਤੁਸੀਂ ਇੱਕ ਮੇਅਰ ਬਣਨ ਤੋਂ ਬਾਅਦ ਇੱਕ ਸੁਸਾਇਟੀ ਬਣਾਈ ਹੈ ਤੁਸੀਂ ਆਪਣੀ, ਉਹਦੀ ਜਾਂਚ ਕਰਵਾਓ। ਤੁਸੀਂ ਮੇਅਰ ਬਣਨ ਤੋਂ ਬਾਅਦ ਸੁਸਾਇਟੀ ਬਣਾਈ ਹੈ, ਉਹਦੇ ਵਿੱਚ ਕਿੰਨੇ ਕਰਪਟ ਕੀਤਾ ਤੁਸੀਂ, ਉਹਦੀ ਵੀ ਆਰਟੀਆਈ ਪਵਾ ਕੇ ਆਪਾਂ ਕਢਵਾਵਾਂਗੇ। ਬਾਕੀ ਮੈਂ ਇੱਕ ਗੱਲ ਹੋਰ ਮੇਅਰ ਸਾਹਿਬ ਤੁਹਾਨੂੰ ਇੰਨੀ ਗੱਲ ਕਹਿਣਾ ਚਾਹੁੰਦਾ, ਅਮਿਤ ਵਿਜ ਦਾ ਹਾਰਨ ਦਾ ਕਾਰਨ ਤੁਸੀਂ ਹੋ ਤੇ ਅੱਗੇ ਵੀ ਹਾਰਨ ਦਾ ਕਾਰਨ ਤੁਸੀਂ ਬਣਨਾ। ਬਾਕੀ ਅਸੀਂ ਹੁਣ ਜਿਹੜੀ ਪਾਰਟੀ ਦੇ ਵਿੱਚ ਹੈਗੇ ਆ, ਆਪਾਂ ਆਉਂਦੇ ਆ, ਆਪਾਂ ਉਹਨਾਂ ਨੂੰ ਸਪੋਰਟ ਕਰਾਂਗੇ, ਨਾਲ ਹੋ ਕੇ ਉਹਦੇ ਕੰਮ ਵੀ ਕਰਾਂਗੇ। ਆਪਾਂ ਲੋਕਾਂ ਦੇ ਕੰਮਾਂ ਵਾਸਤੇ ਆ, ਲੋਕ ਬੰਦੇ ਨੂੰ ਚੁਣਦੇ ਆ, ਬੰਦਾ ਪਾਰਟੀ ਨੂੰ ਚੁਣਦਾ, ਕਿਉਂਕਿ ਕੰਮ ਹੋਣ ਡੇ ਆ, ਸਾਡੇ ਹੋਣ ਡੇ, ਮੇਰੇ ਨਾਲੇ ਦਾ ਕੰਮ ਲੱਗੇ ਦਾ, ਮੇਰਾ ਐਮਪੀਐਸ ਦਾ ਕੰਮ ਹੈ 1.5 ਕਰੋੜ ਦਾ, 5-6 ਕਰੋੜ ਦੇ ਕੰਮ ਮੇਰੇ ਖਾਨਪੁਰ ਚ ਹੋਣ ਜਾਂਦੇ ਆ। ਬਾਕੀ ਸਟੇਡੀਅਮ ਮੇਰੇ ਲਾਗੇ ਆ ਰਹੇ ਆ ਬੜੀ ਜਲਦੀ। ਮੇਰਾ ਪੁੱਲ, ਤੁਹਾਨੂੰ ਮੈਂ 4 ਸਾਲ ਮਰ ਗਿਆ ਕਹਿੰਦੇ, ਮੇਰਾ ਪੁੱਲ ਬਣਨੇ ਸ਼ੁਰੂ ਹੋ ਗਿਆ, ਭਾਵੇਂ ਮਨੋਵਾਲ ਦਾ, ਪਰ ਬਣਿਆ ਹੋਇਆ ਤੇ ਸਰਕਾਰ ਨੇ ਆ ਪੰਜਾਬ। ਤੇ ਜਦੋਂ ਤੁਸੀਂ ਵੀ ਮੇਰੇ ਵਾਰਡ 'ਚ ਜੇ ਕੋਈ ਕਹਿੰਦੇ ਹੋ ਨਾ, ਤੁਸੀਂ ਕਹਿੰਦੇ ਹੋ ਕਿ ਮੈਂ ਕਰਵਾਇਆ, ਤੁਸੀਂ ਨਹੀਂ ਕਰਵਾਇਆ। ਲੋਕਾਂ ਦੇ 10 ਰਾਸ਼ਨ ਕਾਰਡ ਬਣਦੇ ਸੀ, ਮੈਂ 250 ਬਣਵਾਉਂਦਾ ਸੀ। ਲੋਕਾਂ ਨੇ ਕਰੋੜ ਕਰੋੜ ਲਵਾਇਆ, ਮੈਂ 14 ਕਰੋੜ ਲਵਾਇਆ। ਮੇਰੇ ਕੋਲ ਸਾਰੇ ਕੌਂਸਲਰ ਸੜਦੇ ਰਹੇ ਆ ਕਿ ਜਤਿਨ ਵਾਲੀਆ ਨੂੰ ਪੈਸੇ ਨਹੀਂ ਦੇਣੇ। ਜਤਿਨ ਵਾਲੀਆ ਅੱਜ ਵੀ ਜੁੱਤੀ ਦੇ ਜ਼ੋਰ ਤੇ ਪੈਸੇ ਲੈਂਦਾ। ਮੈਂ ਤੁਹਾਨੂੰ ਇੱਕ ਗੱਲ ਅੱਜ ਵੀ ਕਹਿਣਾ ਚਾਹੁੰਦਾ, ਮੈਂ ਅੱਗੋਂ ਦੀ ਤੁਸੀਂ ਜਿੱਥੇ ਵੀ ਵਾਰਡ 'ਚ ਕੋਈ ਖਰਾਬੀ ਕਰੋਗੇ, ਅਸੀਂ ਸਾਰੇ ਰਲ ਕੇ ਉਸ ਵਾਰਡ ਦਾ ਕੰਮ ਕਰਵਾਵਾਂਗੇ ਨਾਲ ਹੋ ਕੇ। ਬਾਕੀ ਆਉਣ ਵਾਲਾ ਸਮਾਂ ਰਹਿ ਗਿਆ 2-4 ਮਹੀਨੇ ਦਾ, ਮੇਅਰ ਸਾਹਿਬ ਤੁਸੀਂ ਘਰ ਬਹਿ ਜਾਣਾ, ਤੁਸੀਂ ਤੇ ਜਹਾਜ਼ ਫੜਨਾ ਤੇ ਨਿਕਲ ਜਾਣਾ, ਭੁਗਤਣੀ ਤੇ ਲੋਕਾਂ ਨੇ ਆ। ਪਠਾਨਕੋਟ ਨੂੰ ਇੱਕ ਨਿਕੰਮਾ ਮੇਅਰ ਮਿਲਿਆ, ਜਿਹਨੇ ਪਠਾਨਕੋਟ ਦੀ ਨੁਹਾਰ ਨੂੰ ਕੀ ਸਵਾਰਨਾ, ਨੁਹਾਰ ਜਿਹੜੀ ਹੈਗੀ ਉਹ ਵੀ ਵਿਗਾੜ। ਜੈ ਹਿੰਦ, ਜੈ ਭਾਰਤ।
ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਕੱਲ ਅਮਿਤ ਵਿਜ ਜੀ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ। ਉਸ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਉੱਪਰ ਬੇਬੁਨਿਆਦ ਦੋਸ਼ ਲਗਾਏ ਹੈ, ਜੋ ਕਿ ਸੱਚਾਈ ਤੋਂ ਕੋਸੋਂ ਦੂਰ ਹੈ। ਜੇ ਆਮ ਆਦਮੀ ਪਾਰਟੀ ਕਾਂਗਰਸ ਨੂੰ ਚੁੰਡੀ ਵੱਢਦੀ ਹੈ, ਕਾਂਗਰਸ ਨੂੰ ਘੇਰਦੀ ਹੈ, ਉਹਨਾਂ ਦੇ ਨਾ ਕੀਤੇ ਹੋਏ ਕੰਮਾਂ ਨੂੰ ਲੈ ਕੇ, ਤਾਂ ਦਰਦ ਹੁੰਦਾ ਬੀਜੇਪੀ ਨੂੰ। ਜੇ ਆਮ ਆਦਮੀ ਪਾਰਟੀ ਸ਼ਹਿਰ ਦੇ ਭਲੇ ਦੇ ਲਈ ਬੀਜੇਪੀ ਨੂੰ ਕੁਐਸਚਨ ਕਰਦੀ ਹੈ, ਤਾਂ ਉਹਦਾ ਦਰਦ ਹੁੰਦਾ ਕਾਂਗਰਸ ਨੂੰ। ਇੱਥੋਂ ਇਹ ਸਾਫ਼ ਦਿਖਦਾ ਹੈ ਕਿ ਕਾਂਗਰਸ ਤੇ ਬੀਜੇਪੀ ਦੋਨੋਂ ਪਾਰਟੀਆਂ ਆਪਸ ਵਿੱਚ ਮਿਲੀਆਂ ਹੋਈਆਂ। ਇਸ ਤੋਂ ਇਲਾਵਾ ਪ੍ਰਿੰਟ ਮੀਡੀਆ ਦੇ ਵਿੱਚ ਜੋਗੇਸ਼ ਠਾਕਰ ਨੇ ਇਹ ਕਿਹਾ ਕਿ ਰਾਜਨੀਤੀ ਦੇ ਵਿੱਚ ਬੜੇ ਹਲਕੇ ਲੋਕ ਆ ਚੁੱਕੇ ਨੇ। ਮੈਂ ਉਹਨਾਂ ਨੂੰ ਇਹ ਪੁੱਛਣਾ ਮੰਗਦਾ ਹਾਂ ਕਿ ਹਲਕੇ ਦੀ ਪਰਿਭਾਸ਼ਾ ਤੁਹਾਡੇ ਮੁਤਾਬਕ ਕੀ ਹੈ? ਕਿ ਆਮ ਲੋਕ ਜੇ ਰਾਜਨੀਤੀ ਦੇ ਵਿੱਚ ਆਉਂਦੇ ਆ, ਤੁਸੀਂ ਉਹਨਾਂ ਨੂੰ ਹਲਕੇ ਲੋਕ ਸਮਝਦੇ ਹੋ? ਇਸ ਤੋਂ ਇਲਾਵਾ ਕਦੀ ਕਾਂਗਰਸ ਵਾਲੇ, ਕਦੀ ਬੀਜੇਪੀ ਵਾਲੇ ਬਾਰ-ਬਾਰ ਸਾਡੇ ਜ਼ਿਲ੍ਹਾ ਇੰਚਾਰਜ ਨੂੰ ਲੈ ਕੇ ਗੱਲਾਂ ਕਰਦੇ ਨੇ ਕਿ ਕਦੀ ਕਹਿੰਦੇ ਉਹ ਅੰਮ੍ਰਿਤਸਰ ਤੋਂ ਹੈ, ਕਦੀ ਕਹਿੰਦੇ ਉਹ ਯੂਕੇ ਤੋਂ ਰਹਿ ਕੇ ਆਏ ਹੈ। ਪਹਿਲੀ ਗੱਲ ਤਾਂ ਇਹ ਸਾਡੀ ਪਾਰਟੀ ਦਾ ਅੰਦਰੂਨੀ ਮਸਲਾ ਹੈ। ਉਹ ਪਠਾਨਕੋਟ ਦੇ ਵਸਨੀਕ ਹੈ, ਪਠਾਨਕੋਟ ਦੇ ਰਹਿਣ ਵਾਲੇ ਹੈ, ਸੁਜਾਨਪੁਰ ਹਲਕੇ ਦੇ ਵਿੱਚ ਉਹਨਾਂ ਦਾ ਆਪਣਾ ਸਕੂਲ ਹੈ, ਕਾਰੋਬਾਰ ਹੈ। ਇਹ ਸਾਡਾ ਅਖਲਾਕੀ ਪਾਰਟੀ ਦਾ ਆਪਣਾ ਹੈ ਕਿ ਇਹ ਸਾਡੀ ਆਪਣੀ ਪਾਰਟੀ ਦਾ ਇਹ ਕਿ ਆਪਾਂ ਕਿਸ ਨੂੰ ਜ਼ਿਲ੍ਹਾ ਇੰਚਾਰਜ ਲਗਾਉਣਾ, ਕਿਸ ਨੂੰ ਹਲਕਾ ਇੰਚਾਰਜ ਲਗਾਉਣਾ। ਇਸ ਦੇ ਲਈ ਨਾ ਤਾਂ ਸਾਨੂੰ ਕਾਂਗਰਸ ਨੂੰ ਪੁੱਛਣ ਦੀ ਲੋੜ ਹੈ, ਨਾ ਹੀ ਬੀਜੇਪੀ ਨੂੰ ਪੁੱਛਣ ਦੀ ਲੋੜ ਹੈ।
ਸਰ, ਲਗਾਤਾਰ ਕਾਂਗਰਸ ਪਾਰਟੀ ਵੱਲੋਂ, ਬੀਜੇਪੀ ਵੱਲੋਂ ਫੰਡ ਨੂੰ ਲੈ ਕੇ ਗੱਲਬਾਤ ਕੀਤੀ ਜਾਂਦੀ ਹੈ ਕਿ 3.5 ਸਾਲ ਦੇ ਵਿੱਚ ਕੋਈ ਵੀ ਫੰਡ ਜਿਹੜਾ ਆਮ ਆਦਮੀ ਸਰਕਾਰ ਜਿਹੜੀ ਇਸ ਵੇਲੇ ਭਗਵੰਤ ਮਾਨ ਜੀ ਦੀ ਸਰਕਾਰਾਂ ਦੇ ਵੱਲੋਂ ਨਹੀਂ ਦਿੱਤਾ ਗਿਆ। ਸਰ, ਉਹਦੇ ਬਾਰੇ ਕੀ ਕਹਿਣਾ?
ਸਰ, ਜਿਹੜਾ ਫੰਡਾਂ ਨੂੰ ਲੈ ਕੇ ਉਹ ਗੱਲ ਕਰਦੇ ਨੇ, ਫੰਡ ਪ੍ਰੋਪਰ ਤਰੀਕੇ ਦੇ ਨਾਲ ਸਰਕਾਰ ਵੱਲੋਂ ਰਿਲੀਜ਼ ਕੀਤੇ ਗਏ ਹੈ। ਉਹਨਾਂ ਫੰਡਾਂ ਨੂੰ ਇਹ ਬੜੇ ਗਲਤ ਤਰੀਕੇ ਦੇ ਨਾਲ, ਭ੍ਰਸ਼ਟਾਚਾਰੀ ਤਰੀਕੇ ਦੇ ਨਾਲ ਉਹਨੂੰ ਯੂਜ਼ ਕਰ ਰਹੇ ਨੇ। ਜਿਸ ਤਰ੍ਹਾਂ ਕਿ ਜਦੋਂ ਕਾਂਗਰਸ ਸਰਕਾਰ ਸੀ, ਇਹਨਾਂ ਨੇ 5-500 ਰੁਪਏ ਦਾ ਬੂਟਾ ਲੈ ਕੇ 25-2500 ਰੁਪਇਆ ਸ਼ੋਅ ਕੀਤਾ। ਇਹਦਾ ਜਾ ਕੇ ਤੁਸੀਂ ਕਾਰਪੋਰੇਸ਼ਨ ਦੇ ਵਿੱਚੋਂ ਰਿਕਾਰਡ ਕਢਵਾ ਸਕਦੇ ਹੋ। ਅੱਜ ਉਹ ਬੂਟੇ ਕਿੱਥੇ ਨੇ? ਅੱਜ ਵਿਭੂਤੀ ਸ਼ਰਮਾ ਜੀ ਟਰਸਟ ਦੇ ਵਿੱਚੋਂ ਬੂਟੇ ਲਗਵਾ ਰਹੇ ਆ। ਆਪਾਂ ਨੂੰ ਉਹ ਬੂਟਾ 5-500, 6-600 ਰੁਪਏ ਦੇ ਵਿੱਚ ਮਾਰਕੀਟ ਦੇ ਵਿੱਚੋਂ ਮਿਲਿਆ, ਜਿਹੜਾ ਆਪਾਂ 500-600 ਰੁਪਇਆ ਹੀ ਉਹਦਾ ਬਿੱਲ ਬਣਵਾਇਆ ਤੇ ਉਸੇ ਰੇਟ ਦੇ ਉੱਪਰ ਆਪਾਂ ਲੈ ਕੇ ਤੇ ਸ਼ਹਿਰ ਦੀ ਨੁਹਾਰ ਬਦਲਣ ਵਾਸਤੇ, ਸ਼ਹਿਰ ਦੀ ਸੁੰਦਰਤਾ ਬਦਲਣ ਵਾਸਤੇ।
ਉਹਨਾਂ ਨੇ 14-14 ਰੁਪਏ ਲੜੀ ਦੀ ਗੱਲਬਾਤ ਵੀ ਕਹੀ ਹੈ ਸਰ, ਉਹਦੇ ਬਾਰੇ ਕੀ ਕਹਿਣਾ?
ਇਹ ਉਹਨਾਂ ਦੀ ਬੜੀ ਛੋਟੀ ਗੱਲ ਹੈ ਜੀ ਕਿ 14-14 ਰੁਪਏ ਦੀ ਲੜੀ। ਇਹ ਇੱਕ ਤੇ ਉਹਨਾਂ ਵੱਲੋਂ ਤਿਰੰਗਾ ਜਿਹੜੀ ਲੜੀ ਲਗਾਈ ਗਈ ਹੈ, ਤਿਰੰਗੇ ਦਾ ਅਪਮਾਨ ਹੈ, ਦੇਸ਼ ਦਾ ਅਪਮਾਨ ਹੈ। ਉਹਨਾਂ ਦੇ ਉੱਤੇ ਇਸ ਗੱਲ ਨੂੰ ਲੈ ਕੇ ਇੱਕ ਪਰਚਾ ਦਰਜ ਹੋਣਾ ਚਾਹੀਦਾ ਹੈ, ਕਿਉਂਕਿ ਉਹਨਾਂ ਨੇ ਤਿਰੰਗੇ ਦਾ ਅਪਮਾਨ ਕੀਤਾ ਹੈ। ਜੇ ਉਹ ਕਹਿੰਦੇ ਆ ਕਿ 14-14 ਰੁਪਏ ਦੀ ਲੜੀ ਹੈ, ਆਪਾਂ ਉਹਨਾਂ ਨੂੰ 1000 ਲੜੀ ਦਾ ਆਰਡਰ ਦਿੰਦੇ ਆ 14 ਰੁਪਏ ਦੇ ਹਿਸਾਬ ਨਾਲ। ਉਹ ਚਾਹੇ ਅੱਜ ਹੀ ਮੇਰੇ ਕੋਲੋਂ ਆ ਕੇ ਚੈੱਕ ਲੈ ਜਾਣ ਤੇ ਉਹ ਸਾਨੂੰ 1000 ਲੜੀ ਜਿਹੜੀ ਹੈ ਪ੍ਰੋਵਾਈਡ ਕਰਵਾ ਦੇਣ 14 ਰੁਪਏ ਦੇ ਹਿਸਾਬ ਦੇ ਨਾਲ।
ਦੇਖੋ ਜੀ, ਸਾਡੇ ਸਾਰੇ ਲੀਡਰਸ ਨੇ ਜਿਸ ਤਰ੍ਹਾਂ ਬਰੀਫ ਕਰਤਾ ਸਾਰੀ ਪ੍ਰੈਸ ਕਾਨਫਰੰਸ ਦਾ, ਤੇ ਮੈਂ ਇਹਨੂੰ ਐਲੈਬੋਰੇਟ ਕਰਾਂਗਾ ਲਾਸਟ ਤੇ ਕਿ ਪਠਾਨਕੋਟ ਦੇ ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹਾਂਗਾ ਕਿ ਅਮਿਤ ਵਿਜ ਜੀ ਜਿਹੜੇ ਸਾਬਕਾ ਐਮਐਲਏ ਨੇ, ਉਹਨਾਂ ਦਾ ਇੱਥੇ ਛੋਟਾ ਮੋਟਾ ਕੋਈ ਕਾਰੋਬਾਰ ਆ। ਉਹ ਸਿਰਫ ਮਹੀਨੇ 'ਚ ਇੱਕ ਵਾਰੀ ਜਾਂ 6 ਮਹੀਨੇ 'ਚ ਇੱਕ ਵਾਰੀ ਉਹਦਾ ਹਿਸਾਬ ਕਰਨ ਆਉਂਦੇ ਆ, ਤੇ ਉਹ ਹਿਸਾਬ ਕਰਨ 'ਚ ਚਾਹ ਪਾਣੀ ਦੇ ਸ਼ੁਗਲ ਮੇਲੇ ਦੇ ਵਿੱਚ ਆ ਜਿਹੜਾ ਇਹ ਲੋਕਾਂ ਨੂੰ ਭ੍ਰਮਿਤ ਕਰਦੇ ਆ, ਤੇ ਲੋਕਾਂ ਨੇ ਅਸੀਂ ਇਹਨਾਂ ਦੀਆਂ ਗੱਲਾਂ 'ਚ ਨਹੀਂ ਆਉਣਾ ਔਰ ਲੋਕੀ ਆਉਂਦੇ ਵੀ ਨਹੀਂ ਆ। ਔਰ ਅਮਿਤ ਵਿਜ ਜੀ ਨੂੰ ਕਲੀਅਰ ਕੱਟ ਮੈਸੇਜ ਆ ਕਿ ਜਿੱਦਾਂ ਸਿਆਲ ਸਾਹਿਬ ਨੇ ਕਿਹਾ ਕਿ ਉਹਦੀ ਡਿਬਰੂਗੜ੍ਹ ਦੀ ਟਿਕਟ ਕੱਟੀ ਗਈ ਮਜੀਠੀਆ ਜੀ ਦੀ, ਇਹਨਾਂ ਦੀ ਵੀ ਜ਼ਰੂਰ ਕੱਟੀ ਜਾਏਗੀ ਜੀ ਬੜੀ ਜਲਦੀ, ਔਰ ਇਹਨਾਂ ਦੇ ਨਾਲ ਨਾਲ ਇਹਨਾਂ ਦੇ ਮੇਅਰ ਦੀ ਵੀ ਜਿਹੜੀ ਟਿਕਟ ਆ ਉਹ ਕੱਟੀ ਜਾਏਗੀ। ਜਿਸ ਲੈਵਲ ਦੀ ਕਰਪਸ਼ਨ ਇਹਨਾਂ ਨੇ ਕੀਤੀ ਆ, ਆਪਣੇ ਫਾਰਮ ਹਾਊਸ ਤੱਕ ਜਿਹੜੇ ਸੀਵਰੇਜ ਪਾਤੇ ਆ, ਜਿਹੜੇ ਬਿਲਡਿੰਗਾਂ ਇਹਨਾਂ ਨੇ ਬਿਨਾਂ ਨਕਸ਼ਿਆਂ ਤੋਂ ਸਾਰੀਆਂ ਬਣਾਈਆਂ, ਉਹਦੀ ਕਾਰਵਾਈ ਹੋਏਗੀ। ਔਰ ਬੀਜੇਪੀ ਵਾਲਿਆਂ ਨੂੰ ਵੀ ਮੈਸੇਜ ਆ ਕਿ ਉਹ ਕਹਿੰਦੇ ਸਾਡਾ ਐਮਐਲਏ, ਸਾਡੀ ਸਰਕਾਰ ਨਹੀਂ, ਇੱਕ ਐਮਐਲਏ ਆ ਜਿਹੜਾ ਸੰਵਿਧਾਨਕ ਤੌਰ ਤੇ ਚੀਫ ਸੈਕਟਰੀ ਇੰਨੀ ਪਾਵਰ ਰੱਖਦਾ। ਜੇ ਐਮਐਲਏ ਤੁਹਾਡੇ ਕੋਲ ਲੱਗਦਾ ਤਾਂ ਉਹਦੇ ਕੋਲ ਪਾਵਰ ਹੀ ਨਹੀਂ ਆ, ਉਹ ਰਿਜ਼ਾਈਨ ਕਰੇ ਅਤੇ ਆਮ ਆਦਮੀ ਪਾਰਟੀ ਦਾ ਐਮਐਲਏ ਬਣੇ ਤੇ ਲੋਕਾਂ ਦੇ ਕੰਮ ਹੋਣ ਉਸ ਤਰੀਕੇ ਨਾਲ, ਉਸ ਲੈਵਲ ਤੇ ਪਠਾਨਕੋਟ ਦੇ ਜਿਹੜੇ ਮੁੱਦੇ ਆ ਵਿਧਾਨ ਸਭਾ ਚੁੱਕੇ ਜਾਣ। ਇਹ ਜਿਹੜੀਆਂ ਚੀਜ਼ਾਂ ਪਹਿਲੇ ਤੁਸੀਂ ਆਪਣੇ ਲੀਡਰਾਂ ਨੂੰ ਸਮਝਾਓ, ਫੇਰ ਆਮ ਆਦਮੀ ਪਾਰਟੀ ਦੀ ਗੱਲ ਕਰੋ। ਔਰ ਤੁਹਾਨੂੰ ਲੱਗਦਾ ਆਮ ਆਦਮੀ ਪਾਰਟੀ ਨੇ ਕੰਮ ਨਹੀਂ ਕੀਤੇ, ਤੇ ਜਿਹੜਾ 300 ਯੂਨਿਟ ਬਿਜਲੀ ਦਾ ਬਿੱਲ ਤੁਹਾਡਾ ਮਾਫ ਹੋਏ ਦਾ, ਸਾਰੇ ਲੀਡਰ ਜਿਹੜੇ ਪ੍ਰੈਸ ਕਾਨਫਰੰਸ ਕਰਦੇ ਹੋ ਨਾ, ਪਹਿਲੇ ਬਿਜਲੀ ਘਰ ਜਾ ਕੇ ਐਫੀਡੇਵਿਟ ਦੇ ਕੇ ਆਓ ਕਿ ਅਸੀਂ ਜਿਹੜਾ ਆ ਉਹਦਾ ਬੈਨੀਫਿਟ ਨਹੀਂ ਲੈਣਾ 300 ਯੂਨਿਟ ਦਾ, ਨਹੀਂ ਤੇ ਅਗਲੀ ਪ੍ਰੈਸ ਕਾਨਫਰੰਸ 'ਚ ਤੁਹਾਡੇ ਘਰ ਦੇ ਬਿੱਲ ਕੱਢ ਕੇ ਲਿਆਵਾਂਗੇ ਤੇ ਫੇਰ ਦੱਸਾਂਗੇ ਆਮ ਆਦਮੀ ਪਾਰਟੀ ਨੇ ਇਨਡਾਇਰੈਕਟਲੀ ਡਾਇਰੈਕਟਲੀ ਤੁਹਾਡੇ ਕੰਮ ਲੋਕਾਂ ਦੇ ਕੀਤੇ ਆ ਜਾਂ ਨਹੀਂ ਕੀਤੇ। ਫੇਰ ਆਮ ਆਦਮੀ ਪਾਰਟੀ ਜਿਹੜਾ ਲਾਂਛਨ ਆ ਉਹ ਲਾਓ। ਧੰਨਵਾਦ, thank you, ਮਿਹਰਬਾਨੀ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.